ਇੱਕ ਬਜ਼ੁਰਗ ਵਿਅਕਤੀ ਨੂੰ ਉਹਨਾਂ ਦੇ ਗੁਆਂਢੀਆਂ ਵੱਲੋਂ ਲੱਤਵਰੇ ਦਸਤੇ ਨਾਲ ਵਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ ਜੋ ਕਿ ਬਰਾਨੇ ਇਲਾਜ ਪੀਜੀਆਈ ਵਿੱਚ 29 ਤਰੀਕ ਨੂੰ 29 ਚਾਰ ਨੂੰ ਉਹਦੀ ਡੈਥ ਹੋ ਗਈ ਜਿਸ ਤੇ ਮੁਕੱਦਮਾ ਨੰਬਰ 74 ਅੰਡਰ ਸੈਕਸ਼ਨ 302 34 ਆਪੀਸੀ ਖਾਣਾ ਸਰਵ ਸ਼੍ਰੀ ਮੁਖਸਰ ਸਾਹਿਬ ਲੜਜ ਹੋਇਆ ਉਸ ਮਕਦਮੇ ਤਪੀਸ਼ ਗ੍ਰਾਮ ਦੋ ਵਿਅਕਤੀ ਅੰਗਰੇਜ਼ ਸਿੰਘ ਅਤੇ ਉਸ ਦੀ ਪਤਨੀ ਮਨਪ੍ਰੀਤ कौर ਗ੍ਰਿਫਤਾਰ ਹੋਏ ਮਿਤੀ 24 24 ਨੂੰ ਪਿੰਡ ਬੋੜਾ ਗੁੱਜਰ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਨੂੰ ਉਹਨਾਂ ਦੇ ਗਵਾਂਡੀਆਂ ਵੱਲੋਂ ਲੱਕੜ ਦੇ ਦਸਤੇ ਨਾਲ ਵਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ ਜੋ ਕਿ ਬਰਾਨੇ ਇਲਾਜ ਪੀਜੀਆਈ ਵਿੱਚ 29 ਤਰੀਕ ਨੂੰ 24 ਨੂੰ ਉਹਦੀ ਡੈਥ ਹੋ ਗਈ ਜਿਸ ਤੇ ਮੁਕੱਦਮਾ ਨੰਬਰ 76 ਅੰਡਰ ਸੈਕਸ਼ਨ 302 34 ਆਈਪੀਸੀ ਥਾਣਾ सदर ਸ੍ਰੀ ਮੁਕਸਰ ਸਾਹਿਬ ਦਰਜ ਹੋਇਆ ਇਸ ਮੁਕੱਦਮੇ ਦੀ ਤਪਤੀਸ਼ ਦੌਰਾਨ ਦੋ ਵਿਅਕਤੀ ਅੰਗਰੇਜ਼ ਸਿੰਘ ਅਤੇ ਉਸ ਦੀ ਪਤਨੀ ਮਨਪ੍ਰੀਤ कौर ਗ੍ਰਿਫਤਾਰ ਹੋਏ ਨੇ ਜੀ ਸਰ ਜਿਹੜਾ ਹੈਗਾ ਉਹ ਵੀ ਡੱਟ ਰੂਆ ਉਹਨਾਂ ਨੇ ਕੋਈ ਪੁਰਾਣੀ ਹਾਂਜੀ ਇਹਨਾਂ ਦੇ ਆਪਸ ਵਿੱਚ ਗਵਾਂਢੀ ਸੀਗੇ ਪਹਿਲਾਂ ਵੀ ਇੱਕ ਕਰੀ ਝਗੜਾ ਹੋਇਆ ਸੀ ਤੇ ਉਸ ਦਿਨ ਇਹਨਾਂ ਨੇ ਲੱਕੜ ਦੇ ਦਸਤੇ ਨਾਲ ਜਾਦਾ ਵਾਰ ਕਰਕੇ ਉਹਦੇ ਸਿਰ ਤੇ ਹੈ ਜੀ 60 ਵਜੇ ਕਿ ਉਹਦੀ ਜਿਹੜਾ ਮੇਲਜ ਡੈਥ ਹੋ ਗਈ। ਉਹ ਵੀ ਕੋਈ ਨਹੀਂ ਸੀ ਜਿਹੜਾ ਹੈ ਇਹਨਾਂ ਦੇ ਨਾਲ ਨਹੀਂ ਇਹ ਦੋਨੋਂ ਹਸਬੰਡ ਵਾਈਫ ਹੀ ਸੀਗੇ। ਮੈਂ ਤਾਂ ਕੱਲਾ ਸੀ ਮੈਂ ਤਾਂ ਇਕੱਲਾ ਸੀ ਪ੍ਰਾਨੀ ਰੰਜੀਤ ਲੜਾਈ ਚ ਵੜਾ ਉਹਨਾਂ ਦਾ ਗੁਆਂਢ ਵਿੱਚ ਰਹਿੰਦੇ ਸੀ ਆਪਸ ਵਿੱਚ ਜੋ ਪੁਰਾਣੀ ਰੰਜਿਸ਼ ਸੀ ਇਹਨਾਂ ਦੀ ਤੇ ਉਹਦਣ ਕਿਸੇ ਗੱਲ ਨੂੰ ਲੈ ਕੇ ਉਹਨਾਂ ਦੀ ਆਪਸ ਬਹਿਸ ਹੋਈ ਤੇ ਉਹਨਾਂ ਨੇ ਇਹਦੇ ਘਰ ਚ ਐਂਟਰ ਕਰਕੇ ਤੇ ਲੱਕੜ ਦੇ ਦਸਤੇ ਨਾਲ ਉਹਨੂੰ ਤੇ ਮਾਰ ਕੀਤੀ ਕਿ ਕਿਹੜੀ ਧਾਰਾ ਲੱਗੀ ਸੀ 302 34 ਸਰ ਉਹ ਵੈਪਨ ਵਗੈਰਾ ਜੁੜੇ ਵਰਤੇ ਹਾਂਜੀ ਉਹ ਵੈਪਨ ਰਿਕਵਰ ਹੋ ਗਿਆ ਜੀ ਲੱਕੜ ਦਾ ਦਸਤਾ ਸੀ ਉਹ ਰਿਕਵਰ ਹੋ ਗਿਆ ਘਰ ਵਿੱਚ ਮਤਲਬ ਕਿ ਕੋਈ ਨਹੀਂ ਧਾਰਾ ਲੱਗੀ ਜੀ ਅਜੇ ਗੁੰਦੇ ਹੋ ਗੁਰਮ ਉਹ ਦੁਰਮੇ ਤਫਤੀਸ਼ ਅੱਗੇ ਵਧਦਾ ਹੋ ਜਾਵੇਗਾ ਜੀ ਗੁਰਮ ਦਾ ਉਹ ਨੂੰ ਸੀ ਐਫ ਆਰ 302 ਚ ਦਿੱਤੀ ਉਹਦੀ ਡੈਥ ਤੇ ਸਰ ਇਹ ਬੰਦੇ ਗਿਰফতার ਕਦੋਂ ਹੋਏ ਤੇ ਕੇਸ ਨਾਲ ਦੀ ਮੁਕੱਦਮੇ ਇਸ ਦਾ ਸਟੇਡੀ ਦਾ ਕੰਮ ਕਰ ਰਹੇ ਰੇ ਇੱਕ ਵਾਰ ਇਸਰੇ ਨੂੰ ਇਹ ਪੇਸ਼ ਕੀਤੇ ਸੀ ਦੋ ਦਿਨ ਰਿਮਾਂਡ ਤੇ ਸੀਗੇ ਅੱਜ ਦੁਬਾਰਾ ਪੇਸ਼ ਕਰਨੇ ਆ ਅਦਾਲਤ ਚ ਤੇ ਅਸੀਂ ਜੁਡੀਸ਼ੀਅਲ ਰਿਮਾਂਡ ਹੀ ਲਿਖਾਂਗੇ ਉਹਨਾਂ ਦੇ